ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਵੀਡੀਓ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਨੀ ਆ, ਜਿਹੜਾ ਮੈਂ ਪਿਛਲੀ ਵੀਡੀਓ ਦੇ ਵਿੱਚ ਟੋਨਰ ਲਾਇਆ ਸੀ ਨਾ, ਦੇਖੋ ਕਿੰਨਾ ਸੋਹਣਾ ਵਾਲਾਂ ਤੇ ਕਲਰ ਆਇਆ ਵਾ ਔਰ ਬਹੁਤ ਸਮੂਥ ਤੇ ਜਿੱਦਾਂ ਸਿਲਕੀ ਹੋ ਗਏ ਨੇ। ਇੰਨੇ ਕੁ ਜ਼ਿਆਦਾ ਮਤਲਬ ਕਹਿ ਲਓ ਵੀ ਇਹ ਸੌਰਟਡ ਹੋ ਜਾਂਦੇ ਨੇ ਕਿ ਸਮ ਟਾਈਮ ਨਾ ਮੈਨੂੰ ਕੰਘੀ ਕਰਨ ਦੀ ਵੀ ਲੋੜ ਨਹੀਂ ਪੈਂਦੀ ਹੁੰਦੀ ਹੈਗੀ, ਮੈਂ ਹੱਥਾਂ ਨਾਲ ਹੀ ਸੁਲਝਾ ਲੈਂਦੀ ਹਾਂ। ਇੰਨੇ ਸਮੂਥ ਮੇਰੇ ਵਾਲ ਜਿਹੜੇ ਹੋ ਜਾਂਦੇ ਆ ਔਰ ਥੋੜ੍ਹੇ ਥੋੜ੍ਹੇ ਸਟ੍ਰੇਟ ਵੀ ਹੋ ਜਾਂਦੇ ਨੇ, ਹੈ ਨਾ। ਸ਼ਾਈਨ ਦੇਖ ਲਓ ਕਿੰਨੀ ਸੋਹਣੀ ਆ। ਤੇ ਫਿਰ ਮੈਨੂੰ ਮੇਰੀਆਂ ਕੁਝ ਸਬਸਕ੍ਰਾਈਬਰਸ ਦੀ ਰਿਕੁਐਸਟ ਆਈ ਸੀਗੀ, ਮੇਰੀਆਂ ਭੈਣਾਂ ਦੀ, ਕਿ ਰੂਪ, ਜਿਹੜਾ ਤੁਸੀਂ ਹੇਅਰ ਸਟਾਈਲ ਕੀਤਾ ਹੁੰਦਾ ਨਾ, ਬਹੁਤ ਸੋਹਣਾ ਲੱਗਦਾ ਵਾ, ਇੱਕ ਵਾਰੀ ਵੀਡੀਓ ਜ਼ਰੂਰ ਬਣਾਇਓ, ਠੀਕ ਹੈ, ਇਹਦੇ ਤੇ ਵੀ। ਦੇਖੋ ਭੈਣੇ, ਇਹ ਨਾ ਬਹੁਤ simple ਜਿਹਾ ਹੇਅਰ ਸਟਾਈਲ ਆ। ਹੇਅਰ ਸਟਾਈਲ ਕਾਹਦਾ ਆ? ਬਸ ਇੱਕ ਵਾਲਾਂ ਨੂੰ ਟਾਈ ਕਰਨਾ ਹੁੰਦਾ ਵੀ ਗਰਮੀ ਲੱਗਦੀ ਰਹਿੰਦੀ ਆ, ਕਿਉਂਕਿ ਮੈਨੂੰ ਖਿੰਡੇ ਜਿਹੇ ਕੰਨਾਂ ਕੋਲੋਂ ਖਿੰਡੇ ਜਿਹੇ ਐਵੇਂ ਗਰਦਨ, ਮੈਨੂੰ ਵਾਲ ਬਹੁਤ ਹੁੰਦੇ ਕਿਸੇ ਦਿਨ ਘਬਰਾਹਟ ਮੈਨੂੰ ਆਉਂਦੀ ਰਹਿੰਦੀ ਆ ਵੀ ਇਹਨਾਂ ਨੂੰ ਗਰਮੀ ਨਹੀਂ ਲੱਗਦੀ ਹੈਗੀ, ਹੈ ਨਾ, ਅਣਕਤ ਨਹੀਂ ਆਉਂਦੀ ਹੈਗੀ। ਤੇ ਬਸ ਆਪਾਂ ਕੁਛ ਨਹੀਂ ਕਰਨਾ। ਆਲਮੋਸਟ ਮੈਨੂੰ ਲੱਗਦਾ ਸਭ ਮੇਰੀਆਂ ਭੈਣਾਂ ਨੂੰ ਇਹ ਜਿਹੜਾ ਹੇਅਰ ਸਟਾਈਲ ਆ ਉਹ ਆਉਂਦਾ ਹੋਊਗਾ, ਹੈ ਨਾ, ਪਰ ਫਿਰ ਵੀ ਤੁਸੀਂ ਰਿਕੁਐਸਟ ਕੀਤੀ ਸੀ ਤੇ ਆਪਾਂ ਪੂਰੀ ਕਰਦੇ ਹਾਂ। ਇੱਦਾਂ ਸਾਈਡ ਤੋਂ ਵਾਲ ਲੈ ਕੇ ਥੋੜ੍ਹੇ ਜਿਹੇ ਬਸ ਉਹਨਾਂ ਨੂੰ ਟਵਿਸਟ ਕਰ ਲੈਣਾ ਵਾ ਇੱਦਾਂ ਘੁਮਾ ਕੇ ਜਿਹੇ, ਤੇ ਬਸ ਸੂਈ ਲਾ ਲੈਣੀ ਆ। ਫਿਰ ਦੂਜੇ ਪਾਸੇ ਇੱਦਾਂ ਲੈ ਕੇ ਵਾਲ ਥੋੜ੍ਹੇ ਜਿਹੇ ਘੁਮਾ ਕੇ ਸੂਈ ਲਾ ਲੈਣੀ ਆ। ਇੱਥੇ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਜੂੜਾ ਕਰਕੇ ਦਿਖਾਉਂਗੀ, ਜੋ ਮੇਰੇ ਕਈ ਵਾਰੀ ਕਰਿਆ ਹੁੰਦਾ ਵਾ, ਹੈ ਨਾ, ਬਟ ਜੂੜਾ ਕਰਨਾ ਮੈਨੂੰ ਜ਼ਿਆਦਾ ਪਸੰਦ ਨਹੀਂ ਹੈਗਾ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਾਂ, ਮੈਂ ਗੁੱਤ ਕਰਦੀ ਹਾਂ, ਪਰ ਵਾਲ ਥੋੜ੍ਹੇ ਛੋਟੇ ਹੋ ਗਏ ਸੀਗੇ, ਕਿਸੇ ਕਾਰਨ ਮੇਰੇ ਵਾਲ ਕਟਿੰਗ ਹੋ ਗਏ ਸੀਗੇ, ਹੈ ਨਾ, ਕੱਟ ਹੋ ਗਏ ਸੀਗੇ, ਜਿਹਦੇ ਕਰਕੇ। ਬਟ ਹੁਣ ਤਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧਣ ਲੱਗ ਗਏ, ਤਾਂ ਹੁਣ ਤਾਂ ਮੈਂ ਟੌਰ ਨਾਲ ਪੂਰੀ ਗੁੱਤ ਕਰਦੀ ਹਾਂ, ਚਾਹੇ ਛੋਟੀ ਜਿਹੀ ਹੁੰਦੀ ਆ, ਕਿਉਂਕਿ ਪਹਿਲਾਂ ਵਾਲ ਮੇਰੇ ਜਿਹੜੇ ਆ ਬਹੁਤ ਲੰਬੇ ਸੀਗੇ, ਬਹੁਤ ਜ਼ਿਆਦਾ ਲੰਬੇ ਵਾਲ ਸੀ, ਹੈਵੀ ਬਹੁਤ ਵਾਲ ਸੀਗੇ, ਹੈ ਨਾ। ਪਰ ਕਿਸੇ ਹੈਲਥ ਇਸ਼ੂ ਕਰਕੇ ਮੇਰੇ ਵਾਲ ਜਿਹੜੇ ਆ ਉਹ ਕੱਟ ਹੋ ਗਏ ਸੀ। ਬਟ ਹੁਣ ਤਾਂ ਵਾਹਿਗੁਰੂ ਦੀ ਕਿਰਪਾ ਹੋ ਰਹੀ ਹੈ, ਵਾਲ ਵਧ ਰਹੇ ਨੇ ਤੇ ਗੁੱਤ ਮੇਰੀ ਹੋ ਰਹੀ ਆ। ਤੇ ਇੱਥੇ ਜੂੜਾ ਆਪਾਂ ਜਿਹੜਾ ਇੱਦਾਂ ਹੀ ਜਿਵੇਂ simple ਆਪਾਂ ਕਰਦੇ ਹੁੰਦੇ ਆ, ਉਹ ਕਰਕੇ ਤੇ ਫਿਰ ਮੈਂ ਲਾ ਲੈਂਦੀ ਹੁੰਦੀ ਆ ਕਲੈਚਰ, ਤਾਂ ਕਿ ਇਹ ਪੂਰਾ ਫਿਕਸ ਹੋ ਜਾਵੇ ਤੇ ਕਿਸੇ ਪਾਸੇ ਹਿੱਲੇ ਡੁੱਲੇ ਨਾ। ਗਰਮੀ ਦੇ ਵਿੱਚ ਵਾਲ ਖਿੰਡੇ ਪੁੰਡੇ ਜਿਹੇ ਤਾਂ ਮੈਨੂੰ ਬਹੁਤ ਘਬਰਾਹਟ ਆਉਂਦੀ ਰਹਿੰਦੀ ਆ, ਹੈ ਨਾ। ਤੇ ਦੇਖੋ, ਨਾ ਹੁਣ ਇਹ ਲੱਗ ਰਿਹਾ ਗਰਦਨ 'ਚ ਤੇ ਨਾ ਲੱਗ ਰਹੀ ਹੈ ਚੁੰਡੀ ਜਿਹੀ ਘੁਮਾ ਕੇ ਜਿਵੇਂ ਆਪਾਂ ਕਰ ਲੈਂਦੇ ਹੁੰਦੇ ਆ ਉੱਦਾਂ, ਹੈ ਨਾ, ਕਿੱਡਾ ਸੋਹਣਾ ਲੱਗ ਰਿਹਾ ਨਾ। ਤੇ ਜਦੋਂ ਮੈਂ ਐਵੇਂ ਵਾਲ ਕਰਦੀ ਹੁੰਦੀ ਆ ਨਾ, ਮਤਲਬ ਹੇਅਰ ਸਟਾਈਲ, ਤੇ ਜਿਹੜੇ ਮੇਰੇ ਇੱਦਾਂ ਟਵਿਸਟ ਜਿਹੇ ਕਰਕੇ ਸਾਈਡ ਤੋਂ ਘੁਮਾ ਕੇ ਵਾਲ ਸੂਈ ਪਾਈ ਹੋਈ ਆ, ਮੇਰੀਆਂ ਇੱਕ ਦੋ ਸਬਸਕ੍ਰਾਈਬਰਸ ਨੇ ਜਿਨ੍ਹਾਂ ਨੇ ਕਮੈਂਟ ਕਰਿਆ ਸੀ, ਰੂਪ, ਕਿੰਨਾ ਸੋਹਣਾ ਸ਼ੇਡ ਆਉਂਦਾ ਹੁੰਦਾ ਤੁਹਾਡੇ ਵਾਲਾਂ ਦਾ, ਬਹੁਤ ਪਿਆਰਾ ਲੱਗਦਾ, ਜ਼ਰੂਰ ਦੱਸਿਓ ਕਿਹੜਾ ਕਲਰ ਲਾਉਂਦੇ ਹੋ। ਉਹ ਵੀ ਡੈਫੀਨੇਟਲੀ ਵੀਡੀਓ ਛੇਤੀ ਮਿਲ ਜੂਗੀ ਤੁਹਾਨੂੰ, ਹੈ ਨਾ। ਦੇਖੋ ਕਿਤੇ ਬਰਾਊਨ ਬਲੈਕ ਕਿੰਨਾ ਵਧੀਆ ਲੱਗ ਰਿਹਾ ਨਾ। ਲਓ ਜੀ, ਇਹ ਆਪਣਾ simple ਜਿਹਾ ਜਿਹੜਾ ਹੇਅਰ ਸਟਾਈਲ ਭੈਣੋ ਮੈਂ ਕਰਦੀ ਹੁੰਦੀ ਆ। ਓਕੇ ਜੀ, ਤੇ ਬਟ ਮੈਂ ਹੁਣ ਜੂੜਾ ਖੋਲ੍ਹ ਕੇ ਕਰ ਲੈਣੀ ਆ ਗੁੱਤ, ਕਿਉਂਕਿ ਮੈਂ ਗੁੱਤ 'ਚ ਜ਼ਿਆਦਾ ਮੈਨੂੰ ਕੰਫਰਟ ਫੀਲ ਹੁੰਦਾ ਵਾ, ਹੈ ਨਾ, ਔਰ ਥੋੜ੍ਹੀ ਜਿਹੀ ਕਹਿ ਲਓ ਵੀ ਵਧੀਆ ਲੱਗਦਾ ਵਾ ਮੈਨੂੰ, ਹੈ ਨਾ। ਮੈਨੂੰ ਜੂੜੇ 'ਚ ਨਹੀਂ ਜ਼ਿਆਦਾ ਵਧੀਆ ਲੱਗਦਾ ਹੈਗਾ। ਲਓ ਜੀ, ਆਪਾਂ ਰਿਕੁਐਸਟ ਕਰਤੀ ਹੈ ਤੁਹਾਡੀ ਪੂਰੀ। ਜਿਹੜਾ ਮੈਂ ਟੋਨਰ ਲਾਇਆ ਸੀ ਨਾ, ਉਹਦੇ ਨਾਲ ਸਮੂਥ ਸਿਲਕੀ ਸ਼ਾਈਨ ਤੇ ਵਾਲ ਬਣਦੇ ਹੀ ਬਣਦੇ ਨੇ ਔਰ ਵਾਲ ਵਧਦੇ ਵੀ ਨੇ, ਝੜਨੋਂ ਵੀ ਹਟਦੇ ਨੇ। ਜੇ ਤੁਸੀਂ ਜਾਣਨਾ, ਦੇਖੋ, ਜਦੋਂ ਤੱਕ ਤੁਸੀਂ ਮੈਨੂੰ 5-10 ਕਮੈਂਟ ਕਰਨੇ ਨਹੀਂ, ਮੈਂ ਉਹ DIY share ਨਹੀਂ ਕਰਨਾ, ਕਿਉਂਕਿ ਵਾਈਟ ਵਾਲ ਆਉਣੇ ਬਸ ਆਲਮੋਸਟ ਸਭ ਭੈਣਾਂ ਦੇ ਸਟਾਰਟ ਹੋ ਗਏ ਨੇ, ਬਟ ਕਹਿੰਦੇ ਹੁੰਦੇ ਨੇ ਨਾ, ਵਾਈਟ ਵਾਲਾਂ ਲਈ ਉਮਰ ਦੀ ਲੋੜ ਨਹੀਂ ਹੁੰਦੀ। ਚਿੱਟੇ ਵਾਲ ਆਉਣ ਦੀ ਹੁਣ ਕੋਈ ਉਮਰ ਦੀ ਲੋੜ ਨਹੀਂ ਹੈਗੀ, ਹੁਣ ਤਾਂ ਛੋਟੇ ਛੋਟੇ ਬੱਚਿਆਂ ਨੂੰ ਆਏ ਪਏ ਨੇ। ਬਟ ਕਲਰ ਕਰਨ ਲਈ, ਵਾਲ ਬਲੈਕ ਕਰਨ ਦੇ ਲਈ ਮੈਨੂੰ ਜ਼ਰੂਰ ਕਮੈਂਟ ਕਰਿਓ।
ਕੱਲ੍ਹ ਦੀ ਆਵਾਜ਼ 'ਚ ਵੀ, ਵੌਇਸ 'ਚ ਵੀ ਸੀ, ਅੱਜ ਵੀ ਬੈਂਡ ਵੱਜੀ ਹੋਈ ਆ। ਪਤਾ ਨਹੀਂ ਯਾਰ ਕਿਉਂ, ਪਤਾ ਨਹੀਂ ਗਰਮੀ, ਠੰਡਾ ਪਾਣੀ ਵੀ ਨਹੀਂ ਮੈਂ ਪੀਂਦੀ ਵੀ ਮੈਂ ਫਰਿੱਜ ਦਾ ਬਹੁਤ ਠੰਡਾ ਪਾਣੀ ਪੀਂਦੀ ਆ, ਹਨਾ। ਤੇ ਹੁਣ ਤਾਂ ਅੱਜ ਕੱਲ੍ਹ ਤਾਂ ਤਲਿਆ ਵੀ ਨਹੀਂ ਖਾ ਰਹੀ ਹੈਗੀ, ਪਰ ਪਤਾ ਨਹੀਂ ਕਿਉਂ ਹੋ ਰਿਹਾ ਵਾ ਇੱਦਾਂ। ਚਲੋ ਹੁਣ ਅਸੀਂ ਪਹਿਲਾਂ ਖਾ ਲਈਏ ਰੋਟੀ ਪਾਣੀ, ਚਾਹ ਚੂ ਪੀ ਲਈਏ, ਫਿਰ ਕਰਾਂਗੇ ਬਾਕੀ ਕੰਮ। ਅੱਜ
ਲਓ ਜੀ, ਇੱਥੇ ਅਸੀਂ ਦੋਨੇ ਭੈਣਾਂ ਬੈਠੀਆਂ ਸੀਗੀਆਂ ਰੋਟੀ ਖਾਣ ਦੇ ਲਈ। 4 ਵੱਜ ਗਏ ਸੀਗੇ, ਕਿਉਂਕਿ ਸਕੂਲ ਤੋਂ ਆਉਂਦੀਆਂ ਸੀ, ਸੌਂ ਗਈਆਂ ਸੀਗੀਆਂ ਤੇ ਸਿਰ ਜਿਹਾ ਦੁਖਦਾ ਸੀਗਾ, ਮੈਂ ਪਾਣੀ ਕੱਢ ਕੇ ਪੈ ਗਈ। ਉਹੀ ਮੈਂ ਸਿਰ ਵਾਹੁਣ ਲੱਗੀ ਸੀ, ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲੈਂਦੀ ਹਾਂ। ਮੇਰੀਆਂ ਭੈਣਾਂ ਨੇ ਕਿਹਾ ਹੋਇਆ ਵਾ ਹਨਾ ਵੀ ਰੂਪ ਤੁਸੀਂ ਦੱਸਿਓ ਹਨਾ ਆਪਣਾ ਜਿਹੜਾ ਹੇਅਰ ਸਟਾਈਲ ਉਹ ਕਿਵੇਂ ਕਰਦੇ ਹੋ, ਜੂੜਾ ਕਿਵੇਂ ਕਰਦੇ ਹੋ ਹਨਾ। ਤੇ ਰੋਟੀ ਖਾਂਦੇ ਖਾਂਦੇ ਅਸੀਂ ਦੋਨੇ ਜਣੀਆਂ ਗੱਲਾਂ ਕਰਨ ਲੱਗ ਗਈਆਂ। ਅੱਜ ਮੈਨੂੰ ਲੱਗਦਾ ਨਾ ਹੁਣ ਇਹ ਸਾਰੀ ਇਹਨਾਂ ਨਾਲ ਹੁੰਦੀ ਹੋਊ ਇਹ ਚੀਜ਼ ਨਾ, ਵੀ ਪਾਣੀ ਪੀ ਹੋ ਜਾਂਦਾ ਵਾ ਜ਼ਿਆਦਾ, ਸਕੂਲ ਤੋਂ ਆ ਕੇ ਅਸੀਂ ਰੋਟੀ ਖਾਧੀ ਨਹੀਂ, ਪਾਣੀ ਪੀ ਹੋ ਜਾਂਦਾ ਵਾ ਜ਼ਿਆਦਾ ਤੇ ਭੁੱਖ ਲੱਗਦੀ ਨਹੀਂ ਹੈਗੀ, ਜਿਹਦੇ ਕਰਕੇ ਕੀ ਆ ਵੀ ਆਪਣਾ ਕੁਛ ਵੀ ਖਾਣ ਨੂੰ ਮਨ ਨਹੀਂ ਕਰਦਾ, ਪੇਟ ਭਰ ਜਾਂਦਾ ਵਾ, ਪਰ ਮੂੰਹ ਦੀ ਜਿਹੜੀ ਪਿਆਸ ਆਈ ਰਹਿੰਦਾ ਵੀ ਪਾਣੀ ਪੀ ਜਾਈਏ, ਪੀ ਜਾਈਏ, ਹੈ ਨਾ। ਤੇ ਇੱਥੇ ਅਸੀਂ ਉਹੀ ਗੱਲ ਕਰ ਰਹੀਆਂ ਸੀਗੀਆਂ ਕਿ ਡੋਲੀ ਹੈ ਨਾ ਖਾਣ ਦਾ ਮਨ ਵੀ ਕਰ ਰਿਹਾ, ਬਟ ਜੇ ਨਾ ਖਾਧੀ ਫਿਰ ਗਰਮੀ ਪੈ ਜਾਊਗੀ, ਹੈ ਨਾ। ਚਲੋ ਚਾਹ ਦੀ ਘੁੱਟ ਪੀ ਕੇ, ਇੱਕ ਇੱਕ ਰੋਟੀ ਖਾ ਕੇ ਤੇ ਅਸੀਂ ਕਿਹਾ ਵੀ ਬਾਹਰ ਤਾਂ ਬਹੁਤ ਸੇਕ ਆ, ਕਿਵੇਂ ਜਾਈਏ? ਚੱਲ ਮੈਂ ਕਿਹਾ 1-2 ਘੰਟੇ ਤੱਕ ਚੱਲਦੇ ਹਾਂ, ਚੱਲ ਬਸ। ਫਿਰ ਅਸੀਂ ਗਈਆਂ ਸ਼ਾਮੀ ਬਾਹਰ। ਇੱਥੇ ਬਾਹਰ ਆ ਕੇ ਦੇਖ ਲਓ, ਸਭ ਤੋਂ ਪਹਿਲਾਂ ਸਾਡੀ ਡੋਲੀ ਦਾ ਕੰਮ ਕੀ ਹੁੰਦਾ ਵਾ ਵੀ ਦੇਖਣਾ ਇੱਥੇ ਕੋਈ ਕੇਲੀ ਤਾਂ ਨਹੀਂ, ਕੋਈ ਕੋੜ ਕੇਲਾ ਤਾਂ ਨਹੀਂ। ਅੱਜ ਤਾਂ ਕੋੜ ਕੇਲਾ ਹੀ ਮਿਲ ਗਿਆ। ਅੱਧਾ ਘੰਟਾ ਤਾਂ ਸਾਡਾ ਐਂ ਵੇਸਟ ਹੋ ਜਾਂਦਾ ਵਾ ਇੱਧਰ, ਹਨਾ। ਤੇ ਡਾਲੀ ਨੇ ਕਰੀ ਆਪਣੀ ਮੁਹਿੰਮ ਜਾਰੀ। ਇਹਨੂੰ ਤਾਂ ਇਹੋ ਜਿਹੀ ਕੋਈ ਚੀਜ਼ ਦਿਖ ਜਵੇ ਸਹੀ, ਇਹਨੂੰ ਤਾਂ ਸਭ ਤੋਂ ਪਹਿਲਾਂ ਮਾਰਨੀ ਆ, ਠੀਕ ਆ, ਵੀ ਤੇਰੀ ਹਿੰਮਤ ਕਿਵੇਂ ਹੋਈ ਸਾਡੀ ਜਗ੍ਹਾ ਤੇ ਆਉਣ ਦੀ। ਨਾਲ ਦੀ ਨਾਲ ਇਹ ਪੂਰੀ ਕਮੈਂਟਰੀ ਆਪਦੀ ਕਰਦੀ ਹੁੰਦੀ ਆ। ਪਤਾ ਪਿੱਛੇ ਜਿਹੜੀ ਜਗ੍ਹਾ ਵਾ ਨਾ, ਉਹ ਵੱਡੇ ਮਾਮੀ ਜੀ ਦੀ ਆ, ਉਹ ਸਾਡੇ ਨਾਲੋਂ ਅਲੱਗ ਨੇ, ਮਤਲਬ ਉਹ ਬਾੜਾ ਜਿਹਾ ਖੁੱਲ੍ਹਾ ਰੱਖਿਆ ਹੋਇਆ ਵਾ, ਨਾ ਤਾਂ ਸਾਫ਼ ਕਰਵਾਉਂਦੇ ਨੇ, ਹਨਾ, ਜਿਹਦੇ ਕਰਕੇ ਕੀ ਆ ਵੀ ਮਤਲਬ ਇੱਧਰ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ। ਐਦਾਂ ਵੀ ਸਾਡਾ ਟਾਈਮ ਬਹੁਤ ਇੱਥੇ ਵੇਸਟ ਹੋ ਜਾਂਦਾ ਕਿ ਇਹਨਾਂ ਚੀਜ਼ਾਂ ਨੂੰ ਭਜਾਉਂਦੇ ਕਰਦੇ, ਕਿਸੇ ਕਿਸੇ ਦਿਨ ਹੁੰਦਾ। ਤੇ ਥਾਂ ਵੀ ਦੇਖੋ ਸਾਰਾ ਗਿੱਲਾ ਹੋ ਗਿਆ ਵਾ।
ਧਰ ਲਾ ਤੂੰ ਉਹਨੂੰ ਉੱਕਣੀ ਮਾਰ ਕੇ। ਫਾਈਨਲੀ ਸਾਡੀ ਭੈਣ ਨੇ ਮੋਰਚਾ ਫਤਿਹ ਕਰ ਲਿਆ ਆ। ਜਿਹੜੀ ਕੇਲੀ ਜਾਂ ਕੋੜ ਕੇਲਾ ਸਾਡੇ ਕੇਲੇ ਨੂੰ ਦਿਖਦਾ, ਉਹ ਬਚਦਾ ਨਹੀਂ। वो उठता नहीं, उठ जाता है। ਬੜਾ ਕਲਪਾਇਆ ਇਹਨੇ ਤੈਨੂੰ। ਸਭ ਕੁਝ ਗਿੱਲਾ ਕਰਨਾ ਪੈ ਗਿਆ। Thank God ਮੈਂ ਦੇਖ ਲਿਆ।
ਇੱਥੇ ਮਿਲ ਗਿਆ ਸੀ ਸਾਨੂੰ ਕੋਹੜ ਕੇਲਾ। ਸਾਡੀ ਭੈਣ ਨੇ ਚੱਕ ਲਿਆ, ਸਾਡੀ ਭੈਣ ਨੇ ਚੱਕ ਕੇ ਮਾਰਤਾ, ਸਾਡੀ ਭੈਣ ਨੇ, ਸਾਡੇ ਕੇਲੇ ਨੇ, ਸਾਡੇ ਕੇਲੇ ਨੇ ਮਾਰਤਾ ਕੇਲਾ, ਸਾਡੇ ਕੇਲੇ ਨੇ। ਲਓ ਜੀ, ਚਟਾਈ ਵਿਛਾ ਕੇ ਬਹਿ ਗਏ ਆਂ, ਕਰੀਏ ਥੋੜ੍ਹੇ ਜਿਹੇ ਕੰਮ ਕਾਰ।
ਲਓ ਜੀ, ਇੱਥੇ ਅਸੀਂ ਸਿੱਧਾ ਵੀਡੀਓ ਬਣਾਉਣ ਲੱਗੀ ਆ ਵਾਂ, 7, 7:30 ਦਾ ਟਾਈਮ ਹੋ ਗਿਆ ਸੀਗਾ, ਹੈ ਨਾ। ਤੇ ਇੱਥੇ ਥੋੜ੍ਹਾ ਜਿਹਾ ਹੋ ਗਿਆ ਸੀਗਾ ਕੁਵੇਲਾ। ਤੇ ਡੋਲੀ ਮੈਨੂੰ ਕਰ ਰਹੀ ਹੈ ਤੰਗ, ਕਿਉਂਕਿ ਮੈਂ ਲੱਗੀ ਸੀ ਸਬਜ਼ੀ ਬਣਾਉਣ, ਮੈਂ ਆਲੂ ਕੱਟ ਰਹੀ ਸੀ। ਤਾਂ ਇਹ ਮੈਨੂੰ ਕਹਿ ਰਹੀ ਸੀ ਕਿ ਦੀਦੀ ਪਲੀਜ਼ ਉਹ ਵਾਲੀ ਸਬਜ਼ੀ ਬਣਾ ਲਓ ਅੱਜ ਜਿਹੜੀ ਆਪਾਂ ਸਫ਼ਰ 'ਚ ਲੈ ਕੇ ਜਾਂਦੇ ਹੁੰਦੇ ਆ, ਹੈ ਨਾ। ਤੇ ਮੈਂ ਕਿਹਾ ਵੀ ਉੱਧਰ ਤਾਂ ਹੁਣ ਕਾਲੇ ਛੋਲੇ ਬਣੇ ਹੋਏ ਨੇ, ਹੈ ਨਾ, ਵੀ ਫਿਰ ਉਹ ਨਹੀਂ ਕਿਸੇ ਨੇ ਖਾਣੇ। ਕਹਿੰਦੀ ਨਹੀਂ, ਵੀਰੇ ਹੁਣੀ ਉਹ ਖਾ ਲੈਣਗੇ, ਪਲੀਜ਼ ਤੁਸੀਂ ਮੇਰੇ ਲਈ ਬਣਾ ਲਓ, ਮੇਰੇ ਤੇ ਆਪਦੇ ਲਈ, ਤੇ ਵੀ ਮੰਮਾ ਥੋੜ੍ਹੀ ਜਿਹੀ ਲੈ ਲੈਣਗੇ ਮਾਮੀ, ਵੀ ਤੁਸੀਂ ਉਹ ਸਬਜ਼ੀ ਬਣਾ ਲਓ ਜਿਹੜੀ ਆਪਾਂ ਸਫ਼ਰ 'ਚ ਲੈ ਕੇ ਜਾਂਦੇ ਹੁੰਦੇ ਆ, ਹੈ ਨਾ। ਮੈਂ ਕਿਹਾ ਚੱਲ ਇਹਨਾਂ ਨੂੰ ਧਰਨਾ ਹੀ ਆ ਵਿਚਾਰਿਆਂ ਨੂੰ, ਵੀ ਉੱਦਾਂ ਬਣਾ ਲੈਂਦੇ ਆ, ਹੈ ਨਾ। ਮੈਂ ਲੇਟ ਇਸ ਕਰਕੇ ਹੋ ਗਈ ਸੀ ਨਾ, ਸਾਡੀ ਵੱਡੀ ਭੈਣ ਜਿਹੜੀ ਉਹ ਆਸਟ੍ਰੇਲੀਆ ਦੇ ਵਿੱਚ ਆ, ਹੈ ਨਾ, ਉਹਦੀ ਮੈਨੂੰ ਆ ਗਈ ਸੀ ਕਾਲ। ਅੱਜ ਤਾਂ ਮੈਂ ਜਿਉਂ ਵੀਡੀਓ ਸ਼ੁਰੂ ਕਰੀ ਨਾ, ਬਸ ਤੁਹਾਨੂੰ ਕੀ ਦੱਸਾਂ ਵੀ ਢੰਗ ਤਰੀਕੇ ਜਿਹੇ ਨਾਲ ਪੂਰੀ ਨਹੀਂ ਕਰ ਹੋਈ, ਕਦੇ ਕੋਈ ਅੜਚਨ, ਕਦੇ ਕੋਈ। ਫਿਰ ਉਹਦੀ ਕਾਲ ਆ ਗਈ ਕਰਕੇ, ਪਹਿਲਾਂ ਮੇਰੇ ਭਾਜੀ ਬਹੁਤ ਜ਼ਿਆਦਾ ਬਿਮਾਰ ਸੀ, ਉਹਨਾਂ ਦੀ ਹਾਰਟ ਦੀ ਸਰਜਰੀ ਹੋਈ ਕਰਕੇ ਨਾ ਕੁਛ ਦਿਨ, ਜਿਵੇਂ ਕਹਿ ਲਓ 2-3 ਮਹੀਨੇ ਸਾਡੀ ਚੰਗੀ ਤਰ੍ਹਾਂ ਗੱਲ ਜਿਹੀ ਨਹੀਂ ਸੀ ਹੋਈ ਦੋਨਾਂ ਭੈਣਾਂ ਦੀ। ਫਿਰ ਤੁਹਾਨੂੰ ਪਤਾ ਹੀ ਹੈ ਵੀ ਹੁੰਦਾ ਤਾਂ ਹੈਗਾ ਹੀ ਆ ਨਾ ਵੀ ਜਦੋਂ ਭੈਣਾਂ ਦੋ ਗੱਲਾਂ ਕਰਨ। ਫਿਰ ਹੁਣ ਭਾਜੀ ਠੀਕ ਸੀ ਤਾਂ ਕਾਫੀ ਟਾਈਮ ਬਾਅਦ ਅੱਜ ਅਸੀਂ ਦੋਨਾਂ ਭੈਣਾਂ ਨੇ, ਮੈਂ ਕਹਿੰਦੀ ਹਾਂ, ਅੱਧਾ ਪੌਣਾ ਘੰਟਾ ਸਾਡੀ ਪਹਿਲਾਂ ਵੀਡੀਓ ਕਾਲ ਚੱਲਦੀ ਰਹੀ, ਫਿਰ ਅਸੀਂ ਕਾਲ ਤੇ ਆ ਗਈਆਂ। ਜੌਬ ਤੇ ਸੀਗੀ ਤਾਂ ਫਿਰ ਜੌਬ ਤੇ ਹੋ ਕੇ ਤਾਂ ਬਾਹਰਲੇ ਤੁਹਾਨੂੰ ਪਤਾ ਹੀ ਆ ਵੀ ਆ ਸਮਝ ਰਹਿੰਦੇ ਇੰਡੀਆ ਵਾਲੇ ਵਿਹਲੇ ਹੀ ਨੇ, ਜਦ ਕਿ ਸਾਨੂੰ ਵਿਹਲੇ ਉਹ ਲੱਗਦੇ ਹੁੰਦੇ ਨੇ ਵੀ ਆਰਾਮ ਨਾਲ ਜੌਬ ਤੇ ਬਹਿ ਕੇ ਆਪਦਾ ਕਾਲ ਲਾ ਲੈਂਦੇ ਨੇ, ਕੰਨਾਂ ਨੂੰ ਲਾ ਲੈਂਦੇ ਨੇ ਹੈੱਡਫੋਨ ਜਾਂ ਆਈਪੋਡ ਜੇ ਵਗੈਰਾ, ਕੀ ਹੁੰਦੇ ਨੇ ਉਹ, ਏਅਰਪੋਡ ਜੇ ਵਗੈਰਾ, ਹੈ ਨਾ, ਤੇ ਚੱਲ ਆਪਣਾ ਲੱਗੇ ਰਹਿੰਦੇ ਨੇ, ਹੈ ਨਾ, ਵੀ ਗੱਲਾਂ ਮਾਰਨ। ਤੇ ਚੱਲ ਉਹਦੇ ਨਾਲ ਦੁੱਖ ਸੁੱਖ ਜਿਹਾ ਕਰਕੇ, ਐਨ ਹਾਸੀਆਂ ਖੇਡੀਆਂ ਜਿਹੀਆਂ ਕਰਕੇ ਤੇ ਫਿਰ ਲੱਗੀ ਸੀ ਮੈਂ ਸਬਜ਼ੀ ਬਣਾਉਣ, ਹੈ ਨਾ। ਮੈਂ ਜਿਹੜੀ ਇਹ ਸਬਜ਼ੀ ਬਣਾ ਰਹੀ ਹਾਂ ਨਾ, ਤੇ ਇਹ simple ਆਲੂਆਂ ਦੀ ਸਬਜ਼ੀ ਬਹੁਤ ਸੌਖੇ ਤਰੀਕੇ ਦੇ ਨਾਲ ਆ ਵੀ ਜੇ ਕਦੇ ਘਰ ਮਹਿਮਾਨ ਵੀ ਆ ਜਾਣ ਤਾਂ ਮਿੰਟੋ ਸਕਿੰਟੋ 'ਚ ਹੀ ਬਣ ਜਾਂਦੀ ਆ। ਪਰ ਬਣਾਇਓ ਉਸੇ ਤਰੀਕੇ ਨਾਲ, ਉਹੀ ਉਹੀ ਚੀਜ਼ਾਂ ਪਾ ਕੇ ਜੋ ਮੈਂ ਪਾ ਕੇ ਬਣਾਈ ਆ। ਇੱਕ ਵਾਰੀ ਜਿਹੜੀ ਜਿਹੜੀ ਭੈਣ ਨੂੰ ਲੱਗਦਾ ਲੈ ਤਾਂ ਐਵੇਂ ਹੀ ਬਣ ਗਈ, ਇੱਕ ਵਾਰ ਬਣਾ ਕੇ ਇਸੇ ਤਰੀਕੇ ਨਾਲ ਖਾ ਕੇ ਦੇਖਿਓ, ਫੇਰ ਦੱਸਿਓ ਵੀ ਰੂਪ ਸਹੀ ਕਹਿੰਦੀ ਸੀ ਕਿ ਨਹੀਂ। ਬਹੁਤ ਟੇਸਟੀ ਬਣਦੀ ਆ, ਸਫ਼ਰ 'ਚ ਲੈ ਕੇ ਜਾਣ ਦੇ ਲਈ ਵੀ ਬਹੁਤ ਠੀਕ ਰਹਿੰਦੀ ਆ, ਕਿਉਂਕਿ ਦੇਖੋ ਹੈ ਨਾ, ਹਲਕਾ ਫੁਲਕਾ ਜਿਹਾ ਰਹਿੰਦਾ ਇਹ। ਪਰੌਂਠੇ ਨਾਲ ਬਣਾ ਲੈਂਦੇ ਆ, ਕੋਈ ਪੂਰੀਆਂ ਬਣਾ ਲੈਂਦਾ, ਅਸੀਂ ਤਾਂ ਪਰੌਂਠੇ ਬਣਾ ਕੇ ਲੈ ਕੇ ਜਾਂਦੇ ਹੁੰਦੇ ਆ ਨਾਲ, ਹੈ ਨਾ। ਤੇ ਨਾਲ ਇਹ ਸਬਜ਼ੀ ਹੁੰਦੀ ਆ, ਬਹੁਤ ਹੀ ਸਵਾਦ ਲੱਗਦੀ ਆ। ਪਹਿਲਾਂ ਮੈਂ ਮਤਲਬ ਸਰ੍ਹੋਂ ਦਾ ਤੇਲ ਪਾ ਕੇ ਥੋੜ੍ਹਾ ਜਿਹਾ ਉਹਦੇ ਵਿੱਚ ਸੁੱਕਾ ਧਨੀਆ ਜਿਹੜਾ ਸਾਬਤ ਹੁੰਦਾ ਤੇ ਮੇਥੀ ਦਾਣਾ, ਜੋ ਕਿ ਡਾਈਜੈਸ਼ਨ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਵਾ, ਤੇ ਥੋੜ੍ਹੇ ਜਿਹੇ ਦਾਣੇ ਮੈਂ ਪਾਉਂਦੀ ਹੁੰਦੀ ਹਾਂ ਜਿਹੜੇ ਜਿਵੇਂ ਆਪਣੇ ਜੀਰੇ ਦੇ ਪਾ ਕੇ, ਤੇ ਫਿਰ ਆਪਾਂ ਉਹਦੇ ਵਿੱਚ ਆਲੂ ਪਾ ਦੇਣੇ ਨੇ, ਫਰਾਈ ਕਰ ਦੇਣੇ ਨੇ। ਫਰਾਈ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਮੈਂ ਲਸਣ ਅਦਰਕ ਦਾ ਜਿਹੜਾ ਜੋ ਵੀ ਆਪਣਾ ਸੀਕਰੇਟ ਮਸਾਲਾ ਮੇਰੀ ਸ਼ਾਰਟ ਵੀਡੀਓ ਦੇ ਵਿੱਚ ਦੇਖ ਲਿਓ, ਜਿਹਦੇ ਵਿੱਚ ਮੈਂ ਲੂਣ ਮਿਰਚ ਮਸਾਲੇ ਭਾਲੇ ਪਾ ਕੇ ਉਹਨੂੰ ਕੁੱਟਦੀ ਹੁੰਦੀ ਆ। ਉਸ ਤੋਂ ਬਾਅਦ ਦੇ ਵਿੱਚ ਪਾਉਣਾ ਆ। ਤੁਸੀਂ ਕਹੋਗੇ ਇਹ ਚੀਜ਼ਾਂ ਤਾਂ ਪਹਿਲਾਂ ਪੈਂਦੀਆਂ, ਨਹੀਂ, ਇਸੇ ਤਾਂ ਸਬਜ਼ੀ ਦੇ ਵਿੱਚ ਬਾਅਦ ਚੋਂ ਪਾਉਣੀ ਆ, ਇਹੀ ਤਾਂ ਇਹਦੀ ਖਾਸੀਅਤ ਆ। ਬਸ ਬਾਅਦ ਚੋਂ ਪਾ ਕੇ ਉਹ ਮਸਾਲਾ ਜਦੋਂ ਆਪਾਂ 2-4 ਕੁ ਮਿੰਟ ਭੁੰਨ ਲਿਆ, ਫਿਰ ਪਾਉਣੇ ਨੇ ਆਪਾਂ ਪਿਆਜ਼। ਤੁਸੀਂ ਕਹੋਗੇ ਲੈ ਹੁਣ ਤਾਂ ਪਿਆਜ਼ ਕੱਚੇ ਰਹਿ ਜਾਣਗੇ, ਤਾਂ ਬਣਨਗੇ ਹੀ ਨਹੀਂ। ਬਣਾਉਣੇ ਕਿਹਨੇ ਨੇ? ਬਣਾਉਣੇ ਹੀ ਤਾਂ ਹੈ ਨਹੀਂਗੇ। ਬਸ ਆਪਾਂ ਤਾਂ ਇੱਕ ਕਹਿ ਲਓ ਵੀ ਇਹ ਮਸਾਲੇ ਦੇ ਵਿੱਚ ਝੱਸਣੇ ਜਿਹੇ ਵਾਂਗੂ ਕਹਿ ਲਓ ਵੀ ਕਰਨੇ ਨੇ, ਹੈ ਨਾ। ਤੇ ਫਿਰ ਆਪਾਂ ਕੱਚੇ ਪਿਆਜ਼ ਇਹਦੇ ਵਿੱਚ ਪਾ ਦੇਣੇ ਨੇ। ਸਬਜ਼ੀ ਨੂੰ ਫਿਰ ਥੋੜ੍ਹਾ ਜਿਹਾ ਕਹਿ ਲਓ ਹਿਲਾ ਕੇ ਜਿਵੇਂ 5 ਕੁ ਜਾਂ 6 ਕੁ ਮਿੰਟ, ਹਾਰਡਲੀ 5 ਤੋਂ 7 ਕੁ ਮਿੰਟ ਲਾ ਲਓ, ਢੱਕ ਕੇ ਆਪਾਂ ਰੱਖ ਦੇਣਾ। ਜਦੋਂ ਪਿਆਜ਼ ਵਿੱਚ ਮਿਕਸ ਕਰ ਲਏ, ਜਦੋਂ ਇਹਦੇ ਵਿੱਚ ਇਹ ਥੋੜ੍ਹੇ ਥੋੜ੍ਹੇ ਕੱਚੇ ਕੱਚੇ ਜਿਹੇ ਪਿਆਜ਼ ਰਹਿ ਜਾਂਦੇ ਨੇ, ਇਹੀ ਤਾਂ ਇਹਨਾਂ ਦਾ ਟੇਸਟ ਆ, ਉਹ ਕਰੰਚੀ ਕਰੰਚੀ ਜਿਹੇ ਲੱਗਦੇ ਨੇ, ਹੈ ਨਾ, ਜਦੋਂ ਆਪਾਂ ਖਾਂਦੇ ਹਾਂ। ਤੇ ਉਲਟਾ ਜਦੋਂ ਆਪਾਂ ਮਤਲਬ ਦੂਜੀ ਤਰਫ, ਕੀ ਕਹਿ ਲਓ ਵੀ ਸਾਈਡ ਵੀ ਜਦੋਂ ਆਪਾਂ ਬਾਹਰ ਕਿਤੇ ਜਾਂਦੇ ਹਾਂ, ਵੀ ਜੇ ਆਪਾਂ ਇਹ ਸਬਜ਼ੀ ਖਾਂਦੇ ਹਾਂ ਪਿਆਜ਼ ਨਾਲ, ਤਾਂ ਵੈਸੇ ਵੀ ਤੁਹਾਨੂੰ ਪਤਾ ਫਿਰ ਉਲਟੀ ਵਗੈਰਾ ਵਾਂਗੂ ਨਹੀਂ ਲੱਗਦਾ ਹੁੰਦਾ, ਹੈ ਨਾ, ਆਪਾਂ ਨੂੰ ਵੋਮਿਟ ਵਾਂਗੂ ਨਹੀਂ ਲੱਗਦਾ ਤੇ ਵਧੀਆ ਰਹਿੰਦੀ ਹੈ ਇਹ ਸਬਜ਼ੀ, ਹੈ ਨਾ। ਤੇ ਵੀ ਜੇ ਇੱਦਾਂ ਪਿਆਜ਼ ਜਿਹੇ ਕੱਚੇ ਜਿਹੇ ਕਰਕੇ ਆਪਾਂ ਵਿੱਚ ਪਾਏ ਹੁੰਦੇ ਨੇ, ਹੈ ਨਾ। ਬਹੁਤ ਛੇਤੀ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਬਣਦੀ ਹੈ। ਇਹ ਮੇਰੀ ਫੇਵਰੇਟ ਸਬਜ਼ੀ ਹੈ ਕਹਿ ਲਓ ਇੱਕ ਕਿਸਮ ਦੀ, ਹੈ ਨਾ। ਤੇ ਮੈਂ ਇੱਕ ਜਿੱਦਣ ਅਸੀਂ ਕਿਤੇ ਜਾਣਾ ਹੁੰਦਾ ਵਾ, ਆਪਣਾ ਦੂਰ ਦੁਰਾਡੇ ਜਾਂ ਕੋਈ ਸਫ਼ਰ ਕਰਨਾ ਹੁੰਦਾ ਵਾ, ਇੱਕ ਦਿਨ ਪਹਿਲਾਂ ਬਣਾ ਲਈਦੀ ਆ। ਤੇ ਜਿਵੇਂ ਸ਼ਾਮ ਨੂੰ ਬਣਾ ਕੇ, ਰਾਤ ਨੂੰ ਬਣਾ ਕੇ ਰੱਖ ਲਈ ਤੇ ਦੂਜੇ ਦਿਨ ਪਾਉਣੀ ਆ ਡੱਬੇ ਦੇ ਵਿੱਚ। ਜਿਵੇਂ ਮੇਰੇ ਮਾਮਾ ਜੀ ਬਹੁਤ ਜਿਵੇਂ ਆਊਟਿੰਗ ਕਰਦੇ ਹੁੰਦੇ ਸੀਗੇ, ਮੋਸਟਲੀ ਉਹਨਾਂ ਨੂੰ ਬਣਾ ਕੇ ਦਿੰਦੇ ਹੁੰਦੇ ਸੀ ਇਹ ਸਬਜ਼ੀ, ਹੈ ਨਾ। ਠੀਕ ਹੈ ਜੀ, ਤੇ ਚਲੋ ਆਪਣਾ ਜਿਹੜਾ ਡਿਨਰ ਦੇ ਲਈ ਸਬਜ਼ੀ ਹੋ ਗਈ ਆ ਰੈਡੀ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀਡੀਓ ਥੋੜ੍ਹੀ ਜਿੰਨੀ ਕੁ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਖਿਆਲ ਰੱਖਿਓ, ਗਰਮੀ ਬਹੁਤ ਜ਼ਿਆਦਾ ਵਾ। Simple simple ਹਲਕਾ ਹਲਕਾ ਖਾਓ, ਨਹੀਂ ਖਾਓ ਯਾਰ, ਖਾਓ, ਜੋ ਚੀਜ਼ ਵੀ ਜੀ ਕਰਦਾ ਖਾਓ, ਬਸ ਮੈਂ ਤਾਂ ਇਹ ਕਹਿੰਦੀ ਹਾਂ ਖਾਓ, ਜ਼ਿੰਦਗੀ ਹੈ ਤਾਂ ਸਾਰਾ ਕੁਛ ਹੈ। ਬਟ ਥੋੜ੍ਹਾ ਜਿਹਾ ਗਰਮੀ ਤੋਂ ਵੀ ਆਪਣਾ ਖਿਆਲ ਰੱਖੋ, ਹੈ ਨਾ। ਤੇ ਦੂਜੇ ਪਾਸੇ ਪਾਣੀ ਪੂਣੀ ਵੀ ਮਾੜਾ ਮੋਟਾ ਜਿਹੜਾ ਉਹ ਪੀਂਦੇ ਰਹੋ ਹਿਸਾਬ ਸਿਰ ਜੇ ਦਾ, ਹੈ ਨਾ। ਠੀਕ ਹੈ ਜੀ, ਤੇ ਲਓ ਸਬਜ਼ੀ ਗਈ ਆ ਆਪਣੀ ਬਣ, ਡੋਲੀ ਮੇਰੀ ਹੋ ਗਈ ਆ ਖੁਸ਼, ਤੇ ਹੁਣ ਤਾਂ ਉਹਨੂੰ ਆਏਂ ਆ ਵੀ ਕਦੋਂ ਮੈਂ ਖਾ ਲਵਾਂ ਰੋਟੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Bye bye.